ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਆਗ ਅਤੇ ਵੈਰਾਗ ਦੀ ਮੂਰਤ, ਧਰਮ ਦੀ ਚਾਦਰ, ਸ੍ਰਿਸ਼ਟੀ ਦੀ ਚਾਦਰ, ਧਰਮ ਬਚਾਉਣ ਵਾਲੇ, ਦੀਨ ਦੁਖੀਆਂ ਦੀ ਬਾਂਹ ਫੜਨ ਵਾਲੇ, ਡੁੱਬਦਿਆਂ ਦਾ ਧਰਮ ਬਚਾਉਣ ਵਾਲੇ ਦਾਤਾ ਜੀ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪੰਦਰਾਂ ਰਾਗਾਂ ਵਿੱਚ ਬਾਣੀ ਹੈ ਸਤਿਗੁਰਾਂ ਦੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇਵ ਗੰਧਾਰੀ ਰਾਗ ਦੇ ਵਿੱਚ ਮਹਾਰਾਜ ਜੀ ਦੇ ਸ਼ਬਦ ਨੇ। ਸੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਛੱਤੀ ਤੇ ਤੇ ਮਹਾਰਾਜ ਦੇਵ ਗੰਧਾਰੀ ਦੇ ਅੰਦਰ ਬੜਾ ਸੋਹਣਾ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਇੱਕ ਓੰਕਾਰ, ਅਸੀਂ ਇੱਕ ਓੰਕਾਰ ਪੜ੍ਹਨਾ, ਇੱਕ ਓੰਕਾਰ ਤੇ ਇੱਕ ਓੰਕਾਰ ਨਹੀਂ ਪੜ੍ਹਨਾ। ਸੋ ਉਚਾਰਨ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਤੋਂ ਪਹਿਲਾਂ ਮਹਾਰਾਜ ਨੇ ਮੰਗਲ ਕੀਤਾ। ਸੋ ਇੱਕ ਅਦੁੱਤੀ ਹੈ, ਸਤ ਚੇਤਨ ਆਨੰਦ ਸਰੂਪ। ਸੋ ਇੱਕ ਓੰਕਾਰ ਜਿਹੜਾ ਪਰਮਾਤਮਾ ਹੈ ਨਾ, ਸਤਿਗੁਰ ਪ੍ਰਸਾਦ, ਉਹ ਸੱਚੇ ਗੁਰੂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਰਾਗ ਦੇਵ ਗੰਧਾਰੀ ਮਹੱਲਾ ਨਾਵਾਂ, ਮਹਾਰਾਜ ਦੇਵ ਗੰਧਾਰੀ ਰਾਗ ਦੇ ਅੰਦਰ ਨਾਵੇਂ ਪਾਤਸ਼ਾਹ ਕਿਰਪਾ ਕਰਦੇ ਨੇ। ਜਹ ਮਨ ਨਾਇਕ ਨਾ ਕਹਿਓ ਕਰੈ, ਮਹਾਰਾਜ ਕਹਿੰਦੇ ਇਹ ਮਨ ਭੋਰਾ ਭਰ ਮੇਰੇ ਆਖੇ ਨਹੀਂ ਲੱਗਦਾ। ਸੋ ਸਾਡੇ ਆਖੇ ਨਹੀਂ ਲੱਗਦਾ, ਆਪਣੀ ਮਰਜ਼ੀ ਕਰਦਾ ਹੈ ਇਹ ਮਨ। ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਮਹਾਰਾਜ ਕਹਿੰਦੇ ਇਸ ਮਨ ਨੂੰ ਬੜੀ ਸਿੱਖਿਆ ਦਿੱਤੀ, ਬੜਾ ਸਮਝਾਇਆ, ਸਮਝਾ ਸਮਝਾ ਕੇ ਹਾਰ ਗਏ, ਪਰ ਸਤਿਗੁਰੂ ਕਹਿੰਦੇ ਦੁਰਮਤ ਤੇ ਨਾ ਟਰੈ, ਪਰ ਇਹ ਖੋਟੀ ਭੈੜੀ ਮੱਤ ਛੱਡਦਾ ਨਹੀਂ, ਖੋਟੀਆਂ ਭੈੜੀਆਂ ਚਾਲਾਂ ਚੱਲਣੋਂ ਹਟਦਾ ਨਹੀਂ। ਮਹਾਰਾਜ ਕਹਿੰਦੇ ਖੋਟੇ ਪਾਸੇ ਜਾਂਦਾ, ਭੈੜੇ ਪਾਸੇ ਜਾਂਦਾ, ਉਧਰੋਂ ਟਲਦਾ ਨਹੀਂ ਇਹ। ਸੀਖ ਸਿਖਾਏ ਰਹਿਓ ਆਪਣੀ ਸੀ, ਅਸੀਂ ਆਪਣੇ ਵੱਲੋਂ ਬੜੀ ਸਿੱਖਿਆ ਦਿੱਤੀ, ਪਰ ਮਹਾਰਾਜ ਕਹਿੰਦੇ ਇੱਕ ਵੀ ਸਿੱਖਿਆ ਮੰਨੀ ਨਹੀਂ ਇਸ ਮਨ ਨੇ। ਦੁਰਮਤ ਤੇ ਨਾ ਟਰੈ, ਖੋਟੀ ਮੱਤ ਦਾ ਤਿਆਗ ਨਹੀਂ ਕਰਦਾ, ਖੋਟੀ ਮੱਤ ਦਾ ਤਿਆਗ ਨਹੀਂ ਕਰਦਾ ਤੇ ਮਾੜੇ ਪਾਸਿਓਂ ਹਟਦਾ ਨਹੀਂ ਇਹ। ਰਹਾਉ ਵਿਸ਼ਰਾਮ ਦਿੰਦੇ ਆ। ਮਦ ਮਾਇਆ ਕੈ ਭਇਓ ਬਾਵਰੋ, ਹਰ ਜਸ ਨਹਿ ਉਚਰੈ। ਸਤਿਗੁਰੂ ਕਹਿੰਦੇ ਨੇ ਧਨ ਪਦਾਰਥ ਦੇ ਨਸ਼ੇ ਦੇ ਵਿੱਚ, ਮਦ ਨਸ਼ੇ ਦੇ ਵਿੱਚ ਬੌਰਾ ਹੋਇਆ ਫਿਰਦਾ ਹੈ, ਪਾਗਲ ਹੋਇਆ ਫਿਰਦਾ ਹੈ, ਮਾਇਆ ਦੇ ਨਸ਼ੇ ਵਿੱਚ ਪਾਗਲ ਹੋ ਗਿਆ ਹੈ। ਹਰ ਜਸ ਨ ਉਚਰੈ, ਤੇ ਹਰੀ ਪ੍ਰਮਾਤਮਾ ਦਾ ਜਸ ਨਹੀਂ ਕਰਦਾ, ਹਰੀ ਜਸ ਦੀ ਕੀਰਤੀ ਨਹੀਂ ਕਰਦਾ। ਮਾਇਆ ਦਾ ਇੰਨਾ ਕੁ ਨਸ਼ਾ ਚੜ੍ਹ ਚੁੱਕਾ ਇਸ ਨੂੰ ਕਿ ਨਸ਼ੇ ਦੇ ਵਿੱਚ ਮਸਤ ਹੋ ਗਿਆ ਹੈ।
ਜਿਵੇਂ ਬਾਣੀ ਦਾ ਫਰਮਾਨ ਹੈ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲਕ ਝੋਲਾ। ਜਿਹੜਾ ਮਾਇਆ ਵਿੱਚ ਅੰਨਾ ਤੇ ਬੋਲਾ ਹੋ ਜਾਂਦਾ, ਉਹਨੂੰ ਗੁਰੂ ਦਾ ਸ਼ਬਦ ਵੀ ਨਹੀਂ ਸੁਣਦਾ। ਇਹ ਹਾਲਾਤ ਨੇ ਇਹਦੇ। ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਮਹਾਰਾਜ ਕਹਿੰਦੇ ਪਖੰਡ ਕਰਕੇ ਸੰਸਾਰ ਨੂੰ ਠੱਗਦਾ ਹੈ, ਆਪਣੋ ਉਦਰ ਭਰੈ ਤੇ ਆਪਣਾ ਢਿੱਡ ਭਰਦਾ ਹੈ। ਇਹ ਆਪਣਾ ਢਿੱਡ ਭਰਨ ਵਾਸਤੇ ਪਖੰਡ ਕਰਦਾ ਹੈ ਤੇ ਫਿਰ ਸੰਸਾਰ ਨੂੰ ਲੁੱਟਦਾ ਹੈ। ਸੰਸਾਰ ਨੂੰ ਠੱਗਣ ਵਾਸਤੇ ਪਖੰਡ ਕਰਦਾ ਹੈ, ਆਪਣਾ ਢਿੱਡ ਭਰਨ ਵਾਸਤੇ ਪਖੰਡ ਕਰਦਾ ਹੈ। ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਪਖੰਡ ਕਰਕੇ ਠੱਗਦਾ ਹੈ ਤੇ ਆਪਣਾ ਢਿੱਡ ਭਰਦਾ ਹੈ। ਸਵਾਨ ਪੂਸ ਜਿਉ ਹੋਏ ਹੋਇਓ ਨਾ ਸੁਧੋ। ਮਹਾਰਾਜ ਕਹਿੰਦੇ ਸਵਾਨ ਪੂਸ ਜਿਉ ਹੋਏ ਨਾ ਸੁਧੋ, ਸਵਾਨ ਪੂਸ ਜਿਉ ਹੋਏ ਨਾ ਸੁਧੋ, ਕਹਿਓ ਨਾ ਕੰਨ ਧਰੈ। ਜਿਵੇਂ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ, ਐਵੇਂ ਆਪਣੇ ਆਪ ਨੂੰ ਸਿੱਧਾ ਨਹੀਂ ਰੱਖਦਾ, ਸਿੱਧੇ ਪਾਸੇ ਨਹੀਂ ਚੱਲਦਾ। ਕਹਿਓ ਨਾ ਕਾਨ ਧਰੈ, ਤੇ ਜੋ ਕਹਿੰਦੇ ਆ ਉਹ ਕੰਨ ਵਿੱਚ ਪਾਉਂਦਾ ਨਹੀਂ ਹੈ। ਮਹਾਰਾਜ ਕਹਿੰਦੇ ਜੋ ਅਸੀਂ ਕਹਿੰਦੇ ਆ ਉਹ ਕੰਨ ਵਿੱਚ ਨਹੀਂ ਪਾਉਂਦਾ, ਉਹਨੂੰ ਸੁਣਦਾ ਨਹੀਂ ਹੈ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਕਾਜ ਸਰੈ। ਸਤਿਗੁਰੂ ਕਹਿੰਦੇ ਅਸੀਂ ਤੈਨੂੰ ਸਮਝਾਉਂਦੇ ਹਾਂ, ਤੈਨੂੰ ਆਖਦੇ ਹਾਂ ਸੱਜਣਾ, ਕਹੋ ਨਾਨਕ ਭਜ ਰਾਮ ਨਾਮ ਨਿਤ, ਉਸ ਪਰਮਾਤਮਾ ਦੇ ਰਾਮ ਦੇ ਨਾਮ ਦਾ ਭਜਨ ਕਰਿਆ ਕਰ, ਨਿਤ ਕਰਿਆ ਕਰ। ਜਾਤੇ ਕਾਜ ਸਰੈ, ਜਿਸ ਨਾਲ ਤੇਰੇ ਸਾਰੇ ਕਾਰਜ ਰਾਸ ਹੋਣਗੇ। ਉਸ ਪਰਮਾਤਮਾ ਦੇ ਵਾਹਿਗੁਰੂ ਦੇ ਰਾਮ ਦੇ ਭਜਨ ਦਾ ਨਿਤ ਸਿਮਰਨ ਕਰਿਆ ਕਰ, ਕਿਉਂਕਿ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਮਹਾਰਾਜ ਗੁਰੂ ਅਰਜਨ ਦੇਵ ਜੀ ਬਾਰਾਂ ਮਾਹ ਦੇ ਵਿੱਚ ਕਹਿੰਦੇ ਨਾ ਅਖੀਰ ਤੇ, ਜਿੰਨੇ ਜਿੰਨੇ ਵੀ ਨਾਮ ਧਿਆਇਆ ਉਹਨਾਂ ਦੇ ਕਾਰਜ ਰਾਸ ਹੋਏ ਹਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਇਹ ਜੋ ਦੇਵ ਗੰਧਾਰੀ ਰਾਗ ਦੇ ਅੰਦਰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਜੋ ਸਾਡੇ ਹਿਰਦਿਆਂ ਵਿੱਚ ਵਸ ਜਾਵੇ। ਇਹ ਲੜੀਵਾਰ ਵਿਚਾਰਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਆਰੰਭ ਕੀਤੀਆਂ ਨੇ। ਸੋ ਵੱਧ ਤੋਂ ਵੱਧ ਆਪਾਂ ਉਹਨਾਂ ਦੀ ਬਾਣੀ ਦੀ ਵਿਚਾਰ ਕਰੀਏ, ਉਹਨਾਂ ਦੀ ਬਾਣੀ ਨੂੰ ਵਿਚਾਰੀਏ, ਉਹਨਾਂ ਦੀ ਬਾਣੀ ਨੂੰ ਪੜ੍ਹੀਏ। ਮਹਾਰਾਜ ਜੀ ਨੂੰ ਇਹੋ ਹੀ ਸੱਚੀ ਸੁੱਚੀ ਸਾਡੀ ਸ਼ਰਧਾਂਜਲੀ ਹੋਵੇਗੀ। ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।